ਤੂੰ ਸਾਈਡ ਜੀ ਹੋਈ ਬੈਠੀ ਆਂ, ਗਈ ਨਹੀਂ ਹਜੇ?
ਮੰਮੀ ਕਹਿੰਦੀ ਜਾਣਾ ਨਹੀਂ ਹੈਗਾ।
ਕਿਉਂ, ਮੰਮੀ ਕੀ ਕਹਿੰਦੀ ਆ?
ਮੰਮੀ ਕਹਿੰਦੀ ਜਾਣਾ ਨਹੀਂ, ਕਹਿੰਦੀ ਡੰਗਰਾਂ ਦਾ ਕੰਮ ਆ, ਕੌਣ ਕਰੂਗਾ ਇੱਥੇ? ਮੈਂ ਤਾਂ ਆਪਣੇ ਭਾਈ ਨੂੰ ਵੀ ਜਵਾਬ ਦੇ ਦਿੱਤਾ, ਮੈਂ ਰਹਿਣ ਦੇ ਫਿਰ।
ਉਹ ਝੱਲੀ, ਤੇ ਭਾਈ ਨੂੰ ਕਿਉਂ ਜਵਾਬ ਦੇਣਾ ਤਾਂ? ਤੂੰ ਉਹਨੂੰ ਕਰ ਫੋਨ ਵੀ ਆ ਕੇ ਤੈਨੂੰ ਲੈ ਜਾਊਗਾ। ਡੰਗਰਾਂ ਦਾ ਕੰਮ ਮੈਂ ਹੈਗਾ ਤਾਂ ਹੈਗਾ ਏ, ਮੈਂ ਆਪੇ ਧਾਰਾਂ ਧੂਰਾਂ ਨੇ ਮੈਂ ਆਪੇ ਚੋ ਲੂੰਗਾ। ਜਾ ਜਾਇਆ ਤੂੰ।
ਖਿਜਣਾ ਉਹਨੇ, ਮੈਨੂੰ ਪਤਾ।
ਉਹ ਯਾਰ, ਜਦ ਮੈਂ ਖੜਿਆ ਨਾ ਤੇਰੇ ਮੂਹਰੇ, ਕਿਉਂ ਖਿਜੂਗੀ ਮੰਮੀ? ਜਿਹੜਾ ਕੋਈ ਕਹਿਣਾ ਹੋਊਗਾ ਮੈਨੂੰ ਕਹੂਗੀ, ਤੈਨੂੰ ਕੁਝ ਨਹੀਂ ਕਹਿੰਦੀ ਇਹ। ਜਾ ਜਾਇਆ।
ਆਹ ਗੱਲ ਕਹਿ ਕੇ ਨਾ ਤੁਸੀਂ ਮੇਰਾ ਹੌਸਲਾ ਵਧਾਤਾ ਵੀ ਤੁਹਾਡੇ ਵਾਂਗ ਹਰ ਇੱਕ ਬੰਦਾ ਆਪਣੀ ਔਰਤ ਦਾ ਸਾਥ ਦੇਵੇ, ਘਰ ਵਾਲੀ ਦਾ ਸਾਥ ਦੇਵੇ, ਉਹਦਾ ਹੌਸਲਾ ਨਾ ਦੁੱਗਣਾ ਬਣ ਜਾਂਦਾ ਹੈ। ਪਰ ਕਈ ਲੋਕ ਇਦਾਂ ਦੇ ਦੇਖੇ ਨੇ ਮੈਂ, ਮਰਦਪੁਣੇ ਦੇ ਵਿੱਚ ਰਹਿੰਦੇ ਨੇ, ਛਾਤੀ ਚੌੜੀ ਕਰਕੇ ਫਿਰਦੇ ਨੇ, ਪਰ ਜਦੋਂ ਕਿਤੇ ਆਪਣੀ ਪਤਨੀ ਦੇ ਹੱਕ ਦੀ ਗੱਲ ਆਉਂਦੀ ਆ, ਉੱਥੇ ਆ ਕੇ ਮੂੰਹ ਸੀ ਲੈਂਦੇ ਨੇ। ਫਿਰ ਔਰਤ ਨਾ ਜਿਉਂਦੇ ਜੀ ਮਰ ਜਾਂਦੀ ਆ।
ਨਹੀਂ, ਗੱਲ ਪਤਾ ਕੀ ਹੈ, ਜਦ ਔਰਤ ਬੰਦੇ ਪਿੱਛੇ ਹੀ ਆਉਂਦੀ ਹੈ ਨਾ ਆਪਣਾ ਘਰ-ਬਾਰ ਛੱਡ ਕੇ, ਤੇ ਜੇ ਕਦੇ ਔਰਤ ਨੂੰ ਕੋਈ ਚੀਜ਼ ਦੀ ਲੋੜ ਹੈ ਜਾਂ ਦੁੱਖ ਤਕਲੀਫ ਆ, ਬੰਦੇ ਨੂੰ ਖੜਨਾ ਚਾਹੀਦਾ ਉੱਥੇ, ਹੋਰ ਕੌਣ ਖੜੂਗਾ? ਮੰਮੀ ਤੈਨੂੰ ਕੁਝ ਨਹੀਂ ਕਹਿੰਦੀ, ਫੋਨ ਕਰ, ਜਾਇਆ ਤੂੰ, ਮੈਂ ਆਪੇ ਕਹਿ ਦੂੰਗਾ ਮੰਮੀ ਨੂੰ। ਠੀਕ ਆ?
ਠੀਕ ਹੈ।
ਜਾਇਆ ਜਾਇਆ, ਫੋਨ ਕਰਦੇ ਉਹਨੂੰ ਹੁਣ।
ਮੈਂ ਹੁਣੇ ਫੋਨ ਕਰ ਦਿੰਦੀ ਹਾਂ।
ਗੱਲ ਤਾਂ ਇਹ ਸਹੀ ਕਹਿੰਦੀ ਹੈ, ਬਹੁਤ ਲੋਕ ਨਾ ਆਪਣੀ ਪਤਨੀ ਦਾ ਸਾਥ ਨਹੀਂ ਦਿੰਦੇ, ਪਰ ਜਿੱਥੇ ਉਹ ਸਹੀ ਹੈ ਉੱਥੇ ਸਾਥ ਦੇਣਾ ਜ਼ਰੂਰੀ ਹੈ।